ਸਵਾਗਤ ਹੈ ਬਾਈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਮੂਲੀ ਦੀ ਖੇਤੀ ਬਾਰੇ। ਆਹ ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਇੱਕ ਕਿਸਾਨ ਵੀਰ ਦੇ ਖੇਤਾਂ ਦੇ ਵਿੱਚ ਪਹੁੰਚੇ ਹੋਏ ਹਾਂ, ਜਿਸ ਨੇ ਘੱਟ ਤੋਂ ਘੱਟ ਆਪਣੇ ਖੇਤਾਂ ਦੇ ਵਿੱਚ 1 ਕਿੱਲਾ ਜਿਹੜਾ ਹੈਗਾ ਉਹ ਮੂਲੀ ਦਾ ਲਾਇਆ ਹੋਇਆ ਜੀ। ਕਿਉਂਕਿ ਸਿਆਲ ਦਾ ਟਾਈਮ ਹੈ ਤੇ ਮੂਲੀ ਦੇ ਪਰਾਂਠੇ ਤੇ ਮੂਲੀ ਸਲਾਦ ਦੇ ਵਿੱਚ ਵੀ ਅਕਸਰ ਖਾਈ ਜਾਂਦੀ ਹੈ, ਹਨਾ। ਤੇ ਮੂਲੀ ਦੇ ਪਰਾਂਠੇ ਦਾ ਤਕਰੀਬਨ ਹਰ ਇੱਕ ਪੰਜਾਬੀ ਦਾ ਸ਼ੌਂਕ ਹੈ, ਹਰ ਇੱਕ ਪੰਜਾਬੀ ਦੇ ਘਰ ਦੇ ਵਿੱਚ ਬਣਦੇ ਨੇ ਮੂਲੀ ਦੇ ਪਰਾਂਠੇ। ਠੀਕ ਹੈ ਜੀ। ਆਹ ਤੁਸੀਂ ਦੇਖ ਰਹੇ ਹੋ, ਬਾਈ ਨੇ 1 ਕਿੱਲਾ ਮੂਲੀ ਦਾ ਲਾਇਆ ਹੋਇਆ ਤੇ ਮੂਲੀ ਦਾ ਰੇਟ ਇਸ ਟਾਈਮ ਜਿਹੜਾ ਮੰਡੀ ਦਾ ਰੇਟ ਹੈਗਾ 20 ਤੋਂ 25 ਰੁਪਏ ਕਿੱਲੋ ਜਿਹੜੀ ਮੂਲੀ ਹੈ, ਮੂਲੀ ਉਹ ਮੰਡੀ ਦੇ ਵਿੱਚ ਜਿਹੜੀ ਵਿਕ ਰਹੀ ਹੈ ਮੂਲੀ। ਆਹ ਤੁਸੀਂ ਦੇਖ ਰਹੇ ਹੋ ਬਾਈ ਦੀ ਜਿਹੜੀ ਮੂਲੀ ਦੀ ਖੇਤੀ ਹੈ ਨਾ, ਬਾਈ ਨੂੰ ਬਹੁਤ ਤਰੀਕਾ ਖੇਤੀ ਕਰਨ ਦਾ। ਆਹ ਦੇਖੋ, ਮੂਲੀ ਮੈਂ ਪੱਟ ਲਿੱਤੀ ਹੈ ਖੇਤਾਂ ਚੋਂ ਤੇ ਬਹੁਤ ਵੱਡੀ ਵੱਡੀ ਮੂਲੀ ਹੈ। ਮੂਲੀ ਮੈਂ ਪੱਟ ਕੇ ਮੈਂ ਤੁਹਾਨੂੰ ਹੁਣੇ ਦਿਖਾਊਂਗਾ। ਦੇਖੋ, ਬਹੁਤ ਅੱਛੀ ਮੂਲੀ ਹੈ, ਚਿੱਟੀ ਮੂਲੀ ਹੈ, ਵਧੀਆ ਸਾਫ਼ ਮੂਲੀ ਹੈ। ਤੇ ਭਰਾ ਨੇ 1 ਕਿੱਲਾ ਜਿਹੜਾ ਮੂਲੀ ਦਾ ਲਾਇਆ ਹੋਇਆ ਤੇ ਮੂਲੀ ਦੀ ਜਿਹੜੀ ਆਮਦਨ ਹੈ, ਬਹੁਤ ਅੱਛੀ ਆਮਦਨ ਕੱਢਦਾ ਮੂਲੀ ਦੇ ਵਿੱਚੋਂ। ਤੇ ਇਹਨਾਂ ਨੂੰ ਤਕਰੀਬਨ ਘੱਟ ਤੋਂ ਘੱਟ, ਮੈਂ ਨਹੀਂ ਜਾਣਦਾ, 20 ਤੋਂ 25 ਸਾਲ ਹੋ ਗਏ ਨੇ ਮੂਲੀ ਦੀ ਖੇਤੀ ਕਰਦਿਆਂ ਨੂੰ। ਮੂਲੀ ਦੀ ਖੇਤੀ ਦੇ ਬਾਰੇ ਮੈਂ ਇਹਨਾਂ ਨੂੰ ਪੁੱਛਿਆ ਸੀਗਾ ਵੀ ਤੁਹਾਨੂੰ ਕਿੰਨੇ ਕੁ ਪੈਦਾਵਾਰ ਜਿਹੜੀ ਮੂਲੀ ਦੇ ਵਿੱਚੋਂ ਨਿਕਲ ਜਾਂਦੀ ਹੈ। ਇਹ ਕਹਿੰਦੇ ਨੇ ਵੀ 1 ਕਿੱਲੇ ਦੇ ਵਿੱਚੋਂ ਘੱਟ ਤੋਂ ਘੱਟ 80 ਤੋਂ 90 ਹਜ਼ਾਰ ਦੀ ਜਿਹੜੀ ਮੂਲੀ ਹੈ ਸਾਡੀ, ਉਹ ਅਸੀਂ ਕੱਢ ਲੈਂਦੇ ਹਾਂ, 80 ਤੋਂ 90 ਹਜ਼ਾਰ ਦੀ ਮੂਲੀ 1 ਕਿੱਲੇ ਦੇ ਵਿੱਚੋਂ, ਠੀਕ ਹੈ। ਤੇ ਜਿਹੜਾ ਮੰਡੀ ਦਾ ਰੇਟ ਹੈ, 20 ਤੋਂ 25 ਰੁਪਏ ਕਿੱਲੋ ਮੰਡੀ ਦਾ ਰੇਟ ਹੈ, 20 ਤੋਂ 25 ਰੁਪਏ ਕਿੱਲੋ ਇਸ ਟਾਈਮ ਮੰਡੀ ਦੇ ਵਿੱਚ ਜਿਹੜੀ ਮੂਲੀ ਹੈ ਉਹ ਵਿਕ ਰਹੀ ਹੈ। ਤੇ ਇਹਦਾ ਜਿਹੜਾ ਪੱਤਾ ਆ, ਪੱਤਿਆਂ ਸਮੇਤ ਵਿਕ ਜਾਂਦੀ ਹੈ ਮੂਲੀ। ਅੱਧਾ ਕੁਆੜ ਹੈ ਤੇ ਇਹ ਤਾਂ ਚਲੋ ਡੰਗਰਾਂ ਡੁੰਗਰਾਂ ਦੇ ਖਾਣ ਦੇ ਵਿੱਚ ਕੰਮ ਆ ਜਾਂਦਾ ਹੈ, ਮੂਲੀ ਦਾ ਜਿਹੜਾ ਪੱਤਾ ਆ। ਤੇ ਬਾਈ ਜੀ, ਜਿਹੜੀ ਮੂਲੀ ਹੈ, ਮੂਲੀ ਸਿਹਤ ਵਾਸਤੇ ਵੀ ਬਹੁਤ ਅੱਛੀ ਚੀਜ਼ ਹੈ, ਹਨਾ। ਡਾਕਟਰ ਵੀ ਇਹਨੂੰ ਦੱਸਦੇ ਨੇ ਕਿ ਮੂਲੀ ਜਦੋਂ ਹੁੰਦੀ ਹੈ ਸੀਜ਼ਨ ਦੇ ਵਿੱਚ ਇਹਨੂੰ ਖਾਣਾ ਚਾਹੀਦਾ ਮੂਲੀ ਨੂੰ। ਤੇ ਬਹੁਤ ਅੱਛੀ ਚੀਜ਼ ਹੈ ਮੂਲੀ ਦੀ, ਬਹੁਤ ਅੱਛੀ ਪੈਦਾਵਾਰ ਹੈ। ਬਾਈ ਦੇ ਖੇਤਾਂ ਵਿੱਚ ਅਸੀਂ ਪਹੁੰਚੇ ਹੋਏ ਹਾਂ ਤੇ ਮੈਂ ਮੂਲੀ ਪੱਟਣ ਲੱਗਿਆ ਖੇਤ ਦੇ ਵਿੱਚੋਂ। ਆਹ ਦੇਖੋ, ਪੱਟ ਕੇ ਤੁਹਾਨੂੰ ਮੈਂ ਮੂਲੀ ਦਿਖਾਈ ਹੈ, ਠੀਕ ਹੈ। ਤਾਂ ਬਹੁਤ ਲੰਬੀ ਲੰਬੀ ਮੂਲੀ ਹੈ, ਮੋਟੀ ਮੂਲੀ ਹੈ ਤੇ ਸਾਫ਼ ਸੁਥਰੀ ਚਿੱਟੀ ਮੂਲੀ ਹੈ। ਇੱਧਰ ਧੁਆਈ ਚੱਲ ਰਹੀ ਹੈ ਜੀ ਮੂਲੀ ਦੀ। ਆਹ ਦੇਖੋ, ਆਂਟੀ ਤੇ ਅੰਕਲ ਦੋਵੇਂ ਧੋਣ ਲੱਗੇ ਹੋਏ ਨੇ ਮੂਲੀਆਂ ਨੂੰ। ਤੇ ਬਾਈ ਜੀ, ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਤੇ ਅਸੀਂ ਅੱਗੇ ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਖੇਤੀਬਾੜੀ ਰਿਲੇਟਡ ਅਸੀਂ ਤੁਹਾਡੇ ਤੱਕ ਪਾਉਂਦੇ ਰਵਾਂਗੇ, ਤੁਹਾਨੂੰ ਆਪਣੇ ਚੈਨਲ ਤੇ ਪਾਉਂਦੇ ਰਵਾਂਗੇ। ਆਹ ਦੇਖੋ, ਮੈਂ ਤੁਹਾਨੂੰ ਮੂਲੀ ਦਿਖਾ ਰਿਹਾ, ਕਿੰਨੀ ਸਾਫ਼ ਸੁਥਰੀ ਮੂਲੀ ਹੈ। ਆਰਡਰ ਲੈਣ ਮੂਲੀ ਦਾ ਗੱਡੀ ਖੜ੍ਹੀ ਹੋਈ ਹੈ। ਹੁਣ ਇਹਨਾਂ ਨੇ ਇਹ ਆਰਡਰ ਦੇਣਾ, ਵਿਆਹ ਦਾ ਆਰਡਰ ਹੈ ਤੇ ਵਿਆਹ ਦੇ ਵਿੱਚ ਇਹ ਮੂਲੀ ਜਾਏਗੀ, ਠੀਕ ਹੈ ਜੀ।
ਆਹ ਦੇਖੋ, ਉਹ ਗੱਡੀ ਖੜ੍ਹੀ ਹੋਈ ਹੈ, ਇਹਨਾਂ ਨੂੰ ਆਰਡਰ ਇਹਨਾਂ ਨੇ ਦੇਣਾ ਹੈ। ਇਹਨਾਂ ਦੇ ਜਿਹੜੇ ਕਿਸਾਨ ਭਰਾ ਨੇ, ਜਿਹੜੇ ਹੋਰ ਲੋਕ ਨੇ ਸ਼ਹਿਰੀ, ਉਹ ਇਹਨਾਂ ਦੇ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਹੀ ਮੂਲੀ ਨੂੰ ਲੈ ਜਾਂਦੇ ਆ। ਇਹ ਫਰੈਸ਼ ਲੈ ਕੇ ਜਾਂਦੇ ਆ ਮੂਲੀ, ਤਾਜ਼ੀ ਜ਼ਿਮੀਂਦਾਰ ਫਰੈਸ਼ ਪੱਟ ਕੇ ਦਿੰਦਾ ਮੂਲੀ ਤੇ ਇਹਨਾਂ ਨੂੰ।